ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਹਲਕਾ ਜਲਾਲਾਬਾਦ ਦੇ ਪਿੰਡ ਚੱਕ ਖੀਵਾ ਦੀਆਂ, ਜਿੱਥੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਹੜ੍ਹ ਨਾਲ ਪ੍ਰਭਾਵਿਤ ਹੋਈ ਹੈ। ਉੱਥੇ ਹੀ ਪਿੰਡ ਚੱਕ ਖੀਵਾ ਦੇ ਕਈ ਬਾਊਂਡਰੀ ਲਾਈਨ ਘਰ ਅਤੇ ਕਈ ਢਾਣੀਆਂ ਵੀ ਪ੍ਰਭਾਵਿਤ ਹੋਈਆਂ ਹਨ। ਇਹ ਤੁਹਾਨੂੰ ਤਸਵੀਰਾਂ ਚੱਕ ਖੀਵਾ ਢਾਣੀ ਬਚਨ ਸਿੰਘ ਵਾਲੀ ਸਾਈਡ, ਬਾਹਰਲੀ ਸਾਈਡ ਤੋਂ ਕੁਝ ਪਰਿਵਾਰਾਂ ਦੀਆਂ ਦਿਖਾ ਰਹੇ ਹਾਂ। ਇਹਨਾਂ ਪਰਿਵਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਰਾਹਤ ਸਮੱਗਰੀ ਦਿੱਤੀ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਪਾਣੀ ਕੁਝ ਉਹਨਾਂ ਦੇ ਘਰਾਂ ਦੇ ਵਿੱਚ ਵੀ ਦਾਖਲ ਹੋ ਗਿਆ ਹੈ, ਉਹਨਾਂ ਦੀਆਂ ਫਸਲਾਂ ਵੀ ਬਰਬਾਦ ਹੋਈਆਂ ਨੇ ਔਰ ਘਰ ਵੀ ਪ੍ਰਭਾਵਿਤ ਹੋ ਰਹੇ ਨੇ। ਉਹਨਾਂ ਕਿਹਾ ਕਿ ਉਹ ਮਜ਼ਦੂਰ ਤਬਕੇ ਦੇ ਨਾਲ ਸੰਬੰਧ ਰੱਖਦੇ ਹਨ, ਉਹਨਾਂ ਨੂੰ ਵੀ ਰਾਹਤ ਸਮੱਗਰੀ ਦਿੱਤੀ ਜਾਵੇ। ਪ੍ਰਸ਼ਾਸਨ ਵੱ- ਨੂੰ ਬੇਨਤੀ ਹੈ ਕਿ ਇਹਨਾਂ ਪਰਿਵਾਰਾਂ ਤੱਕ ਪਹੁੰਚ ਕਰਕੇ ਇਹਨਾਂ ਨੂੰ ਰਾਹਤ ਸਮੱਗਰੀ ਦਿੱਤੀ ਜਾਵੇ ਔਰ ਇਹਨਾਂ ਦਾ ਮੌਕਾ ਦੇਖਿਆ ਜਾਵੇ। ਔਰ ਦਾਨੀ ਸੱਜਣਾਂ ਨੂੰ ਵੀ ਬੇਨਤੀ ਹੈ ਵੀ ਇਹਨਾਂ ਪਰਿਵਾਰਾਂ ਤੱਕ ਪਹੁੰਚ ਕੇ ਇਹਨਾਂ ਦਾ ਘਰ ਪਰਿਵਾਰ ਦੇਖ ਕੇ ਇਹਨਾਂ ਨੂੰ ਵੀ ਬਣਦੀ ਸਹਾਇਤਾ ਦਿੱਤੀ ਜਾਵੇ। ਹੁਣ ਤੁਹਾਨੂੰ ਮਿਲਾਉਂਦੇ ਹਾਂ ਇਹਨਾਂ ਪਰਿਵਾਰਾਂ ਦੇ ਨਾਲ, ਕਿਸ ਤਰ੍ਹਾਂ ਜਾਣਕਾਰੀ ਦੇ ਰਹੇ ਹਨ।
ਰੋਡ ਆਈ ਸੜਕ ਦੇ ਨਾਲ ਇਹ ਕਿਸੇ ਸੌ ਘਰ ਨੂੰ ਕਿਸੇ ਨਹੀਂ ਪੁੱਛਾ, ਸਾਡੀ ਕਿਸੇ ਨੇ ਬਾਤ ਲਈ ਤੇ ਆ ਤੇ ਸਾਡਾ ਮੌਕਾ ਵੇਖਾ ਜਾਵੇ।
ਵੀਰ ਸਿੰਘ ਦੀ ਢਾਣੀ ਹੈਗੀ ਏ।
ਸਾਨੂੰ ਜੋ ਵੀ ਰਾਸ਼ਨ ਹੈਗਾ, ਬੱਚੇ ਵਿਚਾਰੇ ਕਦੇ ਅਗਾ ਵੇਦਰ ਕੋਈ ਵੀ ਗੱਡੀ ਲੱਗਦੀ ਉਹਨੂੰ ਡੱਕੀ ਦਾ, ਸਾਡੇ ਆਖੇ ਕੋਈ ਵੀ ਨਹੀਂ ਲੱਗਦਾ।
ਸਾਡੀ ਸੇਵਾ ਕੀਤੀ ਜਾਵੇ, ਸਾਡੀ ਸੇਵਾ ਕਰੋ।
ਠੀਕ ਹੈ, ਸੁੱਕਾ ਰਾਸ਼ਨ ਹੀ ਪਹੁੰਚਾਉਣਾ ਚਾਹੀਦਾ ਹੈ। ਫਸਲਾਂ ਵੀ ਡੁੱਬ ਗਈਆਂ, ਘਰ ਬਾਰ ਵੀ ਡੁੱਬ ਗਿਆ। ਬਿਲਕੁਲ ਸਾਡੀ ਸਾਰ ਲੈਣੀ ਚਾਹੀਦੀ।
ਕੋਠਿਆਂ ਨੂੰ ਪਾਣੀ ਲੱਗ ਗਿਆ, ਨੀਆਂ ਬਹਿ ਗਈਆਂ ਨੇ।
ਗਰੀਬ ਬੰਦੇ ਅਸੀਂ ਸਾਰੇ ਬਾਰਡਰ ਤੇ ਗਰੀਬ ਹੀ ਬੈਠੇ। ਇਸ ਲਾਈਨ ਦੇ ਵਿੱਚ ਮਣੇ ਮਣੇ ਜਿੱਥੇ ਵੀ ਪਾਣੀ ਆ ਖੜਾ, ਕੋਈ ਵੀ ਨਹੀਂ ਆਇਆ ਸਾਨੂੰ।
ਡੰਗਰਾਂ ਵਾਸਤੇ ਕੁਛ ਹਾਂ, ਡੰਗਰਾਂ ਵਾਸਤੇ ਨਹੀਂ ਚਾਰਾ।
ਆ ਪਾਣੀ ਸਾਰਾ ਚਾਰ ਚੁਫੇਰੇ ਵਲੀ ਖੜਾ ਹੈ ਪਾਣੀ।
ਪਾਣੀ ਪਸ਼ੂ ਵੀ ਪਾਣੀ ਵਿੱਚ ਖੜੇ ਨੇ।
ਅਸੀਂ ਅਸੀਂ ਤਾਂ ਆਂਦੇ ਰਹੇ ਵੀ ਚੱਲ ਕੋਈ ਡਰ ਨਹੀਂ, ਸਾਰਿਆਂ ਨੂੰ ਸਾਂਝਾ ਰਾਸ਼ਨ ਮਿਲ ਜਾਏਗਾ, ਪਰ ਸਾਡੇ ਘਰ ਕੋਈ ਚੀਜ਼ ਨਹੀਂ ਪਹੁੰਚਾਈ ਗਈ।
ਢਾਣੀ ਪਿੰਡ ਵਾਲੇ ਕੋਈ ਸਾਡੀ ਬਾਤ।
ਹੈਂ।